ਜੇ ਕੋਈ ਅੰਡਰਏਜ ਵਿਅਕਤੀ ਨੂੰ, ਬੱਚੇ ਨੂੰ ਕੋਈ ਵਿਅਕਤੀ ਦਿੰਦਾ ਮੋਟਰਸਾਈਕਲ, ਚਾਹੇ ਉਹ ਬੱਚੇ ਦਾ ਫਾਦਰ ਹੈ, ਚਾਹੇ ਹੋਰ ਕੋਈ ਵਿਅਕਤੀ ਹੈ, ਉਸ ਵਿਅਕਤੀ ਨੂੰ ਤਿੰਨ ਸਾਲ ਦੀ ਕੈਦ ਪਲੱਸ ਪੱਚੀ ਹਜ਼ਾਰ ਰੁਪਏ ਜੁਰਮਾਨਾ ਹੋ ਸਕਦਾ। ਅੱਜ ਦਾ ਜ਼ਮਾਨਾ ਬਹੁਤ ਫਾਸਟ ਹੋ ਗਿਆ, ਅਸੀਂ ਕੰਮਾਂ ਕਾਰਾਂ 'ਚ ਰੁੱਝੇ ਹਾਂ, ਬੱਚਿਆਂ ਦਾ ਧਿਆਨ ਜਾ ਕੇ ਨਹੀਂ ਰੱਖਦੇ, ਨਾ ਹੀ ਸਕੂਲਾਂ ਜਾ ਕੇ ਪੁੱਛਦੇ ਹਾਂ, ਔਰ ਬੱਚਾ ਕਈ ਵਾਰ ਸਕੂਲ ਨਹੀਂ ਜਾਂਦਾ, ਉਹ ਮਾੜੇ ਸੰਗਤ ਵਿੱਚ ਫਸ ਜਾਂਦਾ। ਟ੍ਰੈਫਿਕ ਦੇ ਜਿਹੜੀ ਨਿਯਮਾਂ ਦੀ ਪਾਲਣਾ ਉਹ ਆਪਾਂ ਪੁਲਿਸ ਦੇ ਡਰ ਤੋਂ ਨਹੀਂ, ਚਲਾਨ ਦੇ ਡਰ ਤੋਂ ਨਹੀਂ, ਆਪਾਂ ਆਪਣੀ ਸੇਫਟੀ ਲਈ ਕਰਨੀ ਆ। ਔਰ ਦੂਜੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਕਿ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਨਹੀਂ ਕਰਦੇ ਲੋਕ, ਔਰ ਸਾਡੇ ਬੱਚੇ ਜਿਹੜੇ ਆ, ਔਰ ਕਈ ਵਾਰ ਅੰਡਰਏਜ ਬੱਚੇ ਕੋਈ ਵਹੀਕਲ ਦਿੰਦਾ, ਵੀਹ ਸੌ ਉੱਨੀ ਦੇ ਵਿੱਚ ਜਿਹੜੀ ਸੋਧ ਕੀਤੀ ਗਈ ਆ, ਜੇ ਕੋਈ ਅੰਡਰਏਜ ਵਿਅਕਤੀ ਨੂੰ, ਬੱਚੇ ਨੂੰ ਕੋਈ ਵਿਅਕਤੀ ਦਿੰਦਾ ਮੋਟਰਸਾਈਕਲ, ਚਾਹੇ ਉਹ ਬੱਚੇ ਦਾ ਫਾਦਰ ਹੈ, ਚਾਹੇ ਹੋਰ ਕੋਈ ਵਿਅਕਤੀ ਹੈ, ਉਸ ਵਿਅਕਤੀ ਨੂੰ ਤਿੰਨ ਸਾਲ ਦੀ ਕੈਦ ਪਲੱਸ ਪੱਚੀ ਹਜ਼ਾਰ ਰੁਪਏ ਜੁਰਮਾਨਾ ਹੋ ਸਕਦਾ। ਸੋ ਆਪਾਂ ਬੱਚਿਆਂ ਦਾ ਧਿਆਨ ਰੱਖਣਾ ਚਾਹੀਦਾ। ਬੱਚੇ ਸਕੂਲ ਜਾਂਦੇ ਆ, ਕਦੀ ਨਾ ਕਦੀ ਟਾਈਮ ਕੱਢ ਕੇ ਟੀਚਰਾਂ ਦੇ ਨਾਲ ਤਾਲਮੇਲ ਕਰਨਾ ਚਾਹੀਦਾ। ਬੱਚਾ ਸਕੂਲ ਆਉਂਦਾ, ਕਈ ਵਾਰ ਆਪਾਂ ਅੱਜ ਦਾ ਜ਼ਮਾਨਾ ਬਹੁਤ ਫਾਸਟ ਹੋ ਗਿਆ, ਅਸੀਂ ਕੰਮਾਂ ਕਾਰਾਂ 'ਚ ਰੁੱਝੇ ਹਾਂ, ਬੱਚਿਆਂ ਦਾ ਧਿਆਨ ਜਾ ਕੇ ਨਹੀਂ ਰੱਖਦੇ, ਨਾ ਹੀ ਸਕੂਲਾਂ ਜਾ ਕੇ ਪੁੱਛਦੇ ਹਾਂ, ਔਰ ਬੱਚਾ ਕਈ ਵਾਰ ਸਕੂਲ ਨਹੀਂ ਜਾਂਦਾ, ਉਹ ਮਾੜੇ ਸੰਗਤ ਵਿੱਚ ਫਸ ਜਾਂਦਾ। ਸੋ ਮੇਰੀ ਅਪੀਲ ਹੈ ਕਿ ਜਿੰਨਾ ਚਿਰ ਸਾਰੇ ਪਬਲਿਕ ਦਾ ਸਹਿਯੋਗ ਨਹੀਂ ਮਿਲਦਾ, ਓਨਾ ਚਿਰ ਕੋਈ ਕੰਮ ਨਹੀਂ ਹੋ ਸਕਦਾ। ਸੋ ਸਾਡੀ ਜਿਹੜੀ ਪੰਜਾਬ ਪੁਲਿਸ ਆ, ਉਹ ਤਤਪਰ ਲਗਾਤਾਰ ਜਿਹੜੀ ਆ ਉਹ ਮਾੜੇ ਅਨਸਰਾਂ ਨੂੰ ਉਹਨਾਂ 'ਤੇ ਕਾਰਵਾਈ ਕਰ ਰਹੀ ਹੈ, ਉਹਨਾਂ ਨੂੰ ਜੇਲ੍ਹ ਭੇਜ ਰਹੀ ਹੈ, ਔਰ ਇਹ ਇਸੇ ਤਰ੍ਹਾਂ ਜਿਹੜੀ ਮੁਹਿੰਮ ਸਾਡੀ ਜਾਰੀ ਰਹੇਗੀ।
ਸਰ, ਕੈਮਰੇ ਰਾਹੀਂ ਹੁਣ ਚਲਾਨ ਹੋਣੇ ਸ਼ੁਰੂ ਹੋ ਗਏ ਮੋਹਾਲੀ ਦੇ ਵਿੱਚ ਚੰਡੀਗੜ੍ਹ ਦੀ ਤਰਜ਼ ਦੀ ਤਰ੍ਹਾਂ, ਤਾਂ ਨਿਊ ਚੰਡੀਗੜ੍ਹ ਦੇ ਵਿੱਚ ਕਦੋਂ ਕੁ ਕੈਮਰੇ ਜਿਹੜੇ ਚਾਲੂ ਹੋਣਗੇ? ਕਿਉਂਕਿ ਟ੍ਰੈਫਿਕ ਲਾਈਟਾਂ ਦੇ ਉੱਤੇ ਅਜੇ ਵੀ ਕਈ ਲੋਕ ਟ੍ਰੈਫਿਕ ਨਿਯਮ ਦੀ ਉਲੰਘਣਾ ਕਰ ਲੈਂਦੇ ਨੇ, ਭਾਵੇਂ ਕਿ ਤੁਹਾਡੇ ਟ੍ਰੈਫਿਕ ਪੁਲਿਸ ਮੁਲਾਜ਼ਮ ਵੱਲੋਂ ਓਵਰ ਸਪੀਡ ਦੇ ਨਾਕੇ ਵੀ ਲਗਾਏ ਜਾਂਦੇ ਨੇ, ਜਗ੍ਹਾ ਜਗ੍ਹਾ ਚਲਾਨ ਵੀ ਕੀਤੇ ਜਾਂਦੇ ਨੇ, ਪਰ ਅਜੇ ਵੀ ਕਈ ਜਗ੍ਹਾ ਲਾਪਰਵਾਹੀ। ਤਾਂ ਕਿਸ ਤਰੀਕੇ ਨਾਲ ਹੁਣ ਲੱਗ ਰਿਹਾ ਕਿ ਤੁਹਾਨੂੰ ਕਿ ਇਸ ਪਾਸੇ ਲੋੜ ਹੈ ਜਾਂ ਫਿਰ ਕਦੋਂ ਕੁ?
ਦੇਖੋ, ਜਿਸ ਤਰ੍ਹਾਂ ਕਿ ਲੋਕ ਚੰਡੀਗੜ੍ਹ ਐਂਟਰ ਹੁੰਦਿਆਂ ਡਰਦੇ ਸੀ, ਤਾਂ ਲੋਕੀ ਸੀਟ ਬੈਲਟ ਨਾਲ ਹੈਲਮਟ ਪਾ ਲੈਂਦੇ ਸੀਗੇ। ਦੇਖੋ, ਇੰਨੇ ਮੁਲਾਜ਼ਮ ਕਿਤੇ ਵੀ ਨਹੀਂ ਹੈ ਪੂਰੇ ਸਾਡੇ ਜੇ ਹਿੰਦੁਸਤਾਨ ਭਰ ਦੇ ਵਿੱਚ ਲਾਈਏ ਕਿ ਹਰੇਕ ਚੌਂਕ 'ਚ ਮੁਲਾਜ਼ਮ ਖੜ੍ਹ ਜਾਣ, ਲੇਕਿਨ ਸਾਨੂੰ ਸਮਝਣਾ ਪਊਗਾ, ਇਹ ਨਹੀਂ ਕਿ ਜੇ ਮੋਹਾਲੀ ਜ਼ਿਲ੍ਹੇ ਵਿੱਚ ਕੈਮਰੇ ਲੱਗ ਗਏ ਆ ਤੇ ਆਪਾਂ ਡਰਦੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਨ ਲੱਗ ਪਏ ਆ। ਸਾਨੂੰ ਸਾਰਿਆਂ ਨੂੰ ਇਹ ਚੀਜ਼ ਸਮਝਣੀ ਪਊਗੀ, ਜਿਸ ਤਰ੍ਹਾਂ ਕਿ ਅਸੀਂ ਜਗ੍ਹਾ ਜਗ੍ਹਾ ਜਾ ਕੇ ਅਵੇਅਰ ਕਰ ਰਹੇ ਹਾਂ ਕਿ ਟ੍ਰੈਫਿਕ ਦੇ ਜਿਹੜੀ ਨਿਯਮਾਂ ਦੀ ਪਾਲਣਾ ਉਹ ਆਪਾਂ ਪੁਲਿਸ ਦੇ ਡਰ ਤੋਂ ਨਹੀਂ, ਚਲਾਨ ਦੇ ਡਰ ਤੋਂ ਨਹੀਂ, ਆਪਾਂ ਆਪਣੀ ਸੇਫਟੀ ਲਈ ਕਰਨੀ ਆ। ਤਾਂ ਕਿ ਅਸੀਂ ਜੇ ਮੰਨ ਲਓ ਇੱਕ ਰੈੱਡ ਲਾਈਟ ਆ, ਸਰਕਾਰ ਨੇ ਪੈਸੇ ਖਰਚੇ ਆ, ਪਰ ਕੀ ਕਰਦਾ ਵਿਅਕਤੀ, ਆਪਣਾ ਖੱਬਾ ਸੱਜਾ ਦੇਖਿਆ, ਰੈੱਡ ਲਾਈਟ ਜੰਪ ਕੀਤੀ। ਜਿਹੜਾ ਵਿਅਕਤੀ ਵਿਚਾਰਾ ਆਪਣੀ ਸਹੀ ਗ੍ਰੀਨ ਲਾਈਟ 'ਤੇ ਆ ਰਿਹਾ, ਉਸ ਦੀ ਜਾਨ ਚਲ ਜਾਂਦੀ ਆ, ਉਹ ਉਹਨੇ ਆਪ ਤਾਂ ਜਿਹੜਾ ਆਪਣਾ ਨੁਕਸਾਨ ਕਰਾਉਣਾ ਹੀ ਆ। ਸੋ ਇਸ ਕਰਕੇ ਮੈਂ ਅਸੀਂ ਜੋ ਰੋਜ਼ਾਨਾ ਦੇਖ ਰਹੇ ਹਾਂ ਲੋਕਾਂ ਦੇ ਵਿੱਚ ਕਿ ਕੋਈ ਨਸ਼ਾ ਕਰਕੇ ਡਰਾਈਵਿੰਗ ਕਰਦਾ, ਉਹ ਬਹੁਤ ਹੀ ਖਤਰਨਾਕ ਹੈ। ਉਹ ਵਿਅਕਤੀ ਨੇ ਆਪਣੀ ਜਾਨ ਤਾਂ ਗਵਾਣੀ ਗਵਾਣੀ ਆ, ਪਤਾ ਨਹੀਂ ਕਿਸ ਵਿਅਕਤੀ ਦੀ ਜਾਨ ਲੈ ਲੇ। ਸੋ ਅਸੀਂ ਉਹਨਾਂ ਦੇ ਵੀ ਹੀ ਜੇ ਕੋਈ ਡਰਿੰਕ ਕਰਕੇ ਡਰਾਈਵਿੰਗ ਕਰਦਾ, ਉਹਨਾਂ ਦਾ ਗੱਡੀ ਨੂੰ ਬਾਉਂਡ ਕੀਤਾ ਜਾਂਦਾ, ਉਸ ਨੂੰ ਜੇਲ੍ਹ ਵੀ ਹੋ ਸਕਦੀ ਹੈ, ਜੁਰਮਾਨੇ ਤਾਂ ਬਹੁਤ ਵੱਡੇ ਆ। ਸੋ ਮੇਰੀ ਅਪੀਲ ਹੈ ਕਿ ਜੇਕਰ ਕਿਸੇ ਵਿਅਕਤੀ ਨੂੰ ਕੋਈ ਨਜ਼ਰ ਆਂਦਾ ਕਿ ਗੱਡੀ ਨਸ਼ਾ ਕਰਕੇ ਚਲਾ ਰਿਹਾ, ਇੱਕ ਇੱਕ ਦੋ ਤੇ ਉਸੇ ਟਾਈਮ ਕਾਲ ਕਰੋ ਕਿ ਫਲਾਨੀ ਗੱਡੀ ਹੈ, ਫਲਾਣੇ ਏਰੀਏ 'ਚ ਚੱਲ ਰਹੀ ਹੈ, ਸਾਨੂੰ ਇਸ ਤਰ੍ਹਾਂ ਨਜ਼ਰ ਆ ਰਿਹਾ ਹੈ ਕਿ ਉਹ ਬੰਦੇ ਨੇ ਨਸ਼ਾ ਕੀਤਾ ਹੋਇਆ। ਸੋ ਉਹ ਇਸ ਕਰਕੇ ਫਿਰ ਸਾਡੀ ਜਿਹੜੀ ਸੜਕ ਸੁਰੱਖਿਆ ਫੋਰਸ ਹੈ, ਇਮੀਡੀਏਟਲੀ ਉਸ ਬੰਦੇ ਨੂੰ ਕਾਬੂ ਕਰਕੇ ਉਸ ਨੂੰ ਉਸ 'ਤੇ ਬਣਦੀ ਕਾਰਵਾਈ ਕੀਤੀ ਜਾਂਦੀ।